ਝਾਰਖੰਡ ਦੇ ਚੱਕਰਧਰਪੁਰ ਵਿੱਚ ਮੰਗਲਵਾਰ ਤੜਕੇ ਇੱਕ ਰੇਲ ਹਾਦਸਾ ਵਾਪਰ ਗਿਆ। ਟ੍ਰੇਨ ਨੰਬਰ ਬਾਰਾਂ ਹਜ਼ਾਰ ਅੱਠ ਸੌ ਦਸ ਹਾਵੜਾ C S M T express Chakradharpur ਨੇੜੇ ਪਟੜੀ ਤੋਂ ਉਤਰ ਗਈ। ਇਸ ਹਾਦਸੇ 'ਚ ਛੇ ਲੋਕਾਂ ਦੇ ਜ਼ਖਮੀ ਹੋ ਜਾਣ ਦੀ ਖਬਰ ਹੈ। ਘਟਨਾ ਵਿੱਚ ਸ਼ਾਮਿਲ ਲੋਕੋਮੋਟਿਵ ਦਾ ਨੰਬਰ ਸੈਂਤੀ ਹਜ਼ਾਰ ਸਤੱਤਰ ਹੈ। ਜਾਣਕਾਰੀ ਮੁਤਾਬਿਕ ਇਹ ਰੇਲ ਹਾਦਸਾ ਸਵੇਰੇ ਚਾਰ ਵਜੇ ਦੇ ਕਰੀਬ ਰਾਜ ਖਰਸਾਵਾਂ ਵੈਸਟ ਆਊਟਰ ਅਤੇ ਬਾਰਾ ਬੰਬੂ ਸਟੇਸ਼ਨ ਵਿਚਕਾਰ ਵਾਪਰਿਆ। ਰੇਲਵੇ ਮੈਡੀਕਲ ਟੀਮਾਂ ਨੇ ਰਾਹਤ ਤੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਹਨ। ਏਆਰਐਮਈ ਸਟਾਫ ਅਤੇ ਏਡੀਆਰਐਮ ਚੱਕਰਧਰਪੁਰ ਦੇ ਨਾਲ ਸਾਈਟ ਤੇ ਮੌਜੂਦ ਹਨ। ਸਾਰੇ ਜ਼ਖਮੀਆਂ ਨੂੰ ਭਾਰਤੀ ਰੇਲਵੇ ਦੀ ਮੈਡੀਕਲ ਟੀਮ ਨੇ ਮੁੱਢਲੀ ਸਹਾਇਤਾ ਦਿੱਤੀ ਹੈ। ਝਾਰਖੰਡ ਦੇ ਚੱਕਰਧਰਪੁਰ ਵਿੱਚ ਮੰਗਲਵਾਰ ਤੜਕੇ ਇੱਕ ਰੇਲ ਹਾਦਸਾ ਵਾਪਰ ਗਿਆ। ਟ੍ਰੇਨ ਨੰਬਰ ਬਾਰਾਂ ਹਜ਼ਾਰ ਅੱਠ ਸੌ ਦਸ ਹਾਵੜਾ C S M T express Chakradharpur ਨੇੜੇ ਪਟੜੀ ਤੋਂ ਉਤਰ ਗਈ। ਇਸ ਹਾਦਸੇ 'ਚ ਛੇ ਲੋਕਾਂ ਦੇ ਜ਼ਖਮੀ ਹੋ ਜਾਣ ਦੀ ਖਬਰ ਹੈ। ਘਟਨਾ ਵਿੱਚ ਸ਼ਾਮਿਲ ਲੋਕੋਮੋਟਿਵ ਦਾ ਨੰਬਰ ਸੈਂਤੀ ਹਜ਼ਾਰ ਸਤੱਤਰ ਹੈ। ਜਾਣਕਾਰੀ ਮੁਤਾਬਿਕ ਇਹ ਰੇਲ ਹਾਦਸਾ ਸਵੇਰੇ ਚਾਰ ਵਜੇ ਦੇ ਕਰੀਬ ਰਾਜ ਖਰਸਾਵਾਂ ਵੈਸਟ ਆਊਟਰ ਅਤੇ ਬਾਰਾ ਬੰਬੂ ਸਟੇਸ਼ਨ ਵਿਚਕਾਰ ਵਾਪਰਿਆ। ਰੇਲਵੇ ਮੈਡੀਕਲ ਟੀਮਾਂ ਨੇ ਰਾਹਤ ਤੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਹਨ। ਏਆਰਐਮਈ ਸਟਾਫ ਅਤੇ ਏਡੀਆਰਐਮ ਚੱਕਰਧਰਪੁਰ ਦੇ ਨਾਲ ਸਾਈਟ ਤੇ ਮੌਜੂਦ ਹਨ। ਸਾਰੇ ਜ਼ਖਮੀਆਂ ਨੂੰ ਭਾਰਤੀ ਰੇਲਵੇ ਦੀ ਮੈਡੀਕਲ ਟੀਮ ਨੇ ਮੁੱਢਲੀ ਸਹਾਇਤਾ ਦਿੱਤੀ ਹੈ। ਝਾਰਖੰਡ ਦੇ ਚੱਕਰਧਰਪੁਰ ਵਿੱਚ ਮੰਗਲਵਾਰ ਤੜਕੇ ਇੱਕ ਰੇਲ ਹਾਦਸਾ ਵਾਪਰ ਗਿਆ। ਟ੍ਰੇਨ ਨੰਬਰ ਬਾਰਾਂ ਹਜ਼ਾਰ ਅੱਠ ਸੌ ਦਸ ਹਾਵੜਾ C S M T express Chakradharpur ਨੇੜੇ ਪਟੜੀ ਤੋਂ ਉਤਰ ਗਈ। ਇਸ ਹਾਦਸੇ 'ਚ ਛੇ ਲੋਕਾਂ ਦੇ ਜ਼ਖਮੀ ਹੋ ਜਾਣ ਦੀ ਖਬਰ ਹੈ। ਘਟਨਾ ਵਿੱਚ ਸ਼ਾਮਿਲ ਲੋਕੋਮੋਟਿਵ ਦਾ ਨੰਬਰ ਸੈਂਤੀ ਹਜ਼ਾਰ ਸਤੱਤਰ ਹੈ। ਜਾਣਕਾਰੀ ਮੁਤਾਬਿਕ ਇਹ ਰੇਲ ਹਾਦਸਾ ਸਵੇਰੇ ਚਾਰ ਵਜੇ ਦੇ ਕਰੀਬ ਰਾਜ ਖਰਸਾਵਾਂ ਵੈਸਟ ਆਊਟਰ ਅਤੇ ਬਾਰਾ ਬੰਬੂ ਸਟੇਸ਼ਨ ਵਿਚਕਾਰ ਵਾਪਰਿਆ। ਰੇਲਵੇ ਮੈਡੀਕਲ ਟੀਮਾਂ ਨੇ ਰਾਹਤ ਤੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਹਨ। ਏਆਰਐਮਈ ਸਟਾਫ ਅਤੇ ਏਡੀਆਰਐਮ ਚੱਕਰਧਰਪੁਰ ਦੇ ਨਾਲ ਸਾਈਟ ਤੇ ਮੌਜੂਦ ਹਨ। ਸਾਰੇ ਜ਼ਖਮੀਆਂ ਨੂੰ ਭਾਰਤੀ ਰੇਲਵੇ ਦੀ ਮੈਡੀਕਲ ਟੀਮ ਨੇ ਮੁੱਢਲੀ ਸਹਾਇਤਾ ਦਿੱਤੀ ਹੈ। ਝਾਰਖੰਡ ਦੇ ਚੱਕਰਧਰਪੁਰ ਵਿੱਚ ਮੰਗਲਵਾਰ ਤੜਕੇ ਇੱਕ ਰੇਲ ਹਾਦਸਾ ਵਾਪਰ ਗਿਆ। ਟ੍ਰੇਨ ਨੰਬਰ ਬਾਰਾਂ ਹਜ਼ਾਰ ਅੱਠ ਸੌ ਦਸ ਹਾਵੜਾ C S M T express Chakradharpur ਨੇੜੇ ਪਟੜੀ ਤੋਂ ਉਤਰ ਗਈ। ਇਸ ਹਾਦਸੇ 'ਚ ਛੇ ਲੋਕਾਂ ਦੇ ਜ਼ਖਮੀ ਹੋ ਜਾਣ ਦੀ ਖਬਰ ਹੈ। ਘਟਨਾ ਵਿੱਚ ਸ਼ਾਮਿਲ ਲੋਕੋਮੋਟਿਵ ਦਾ ਨੰਬਰ ਸੈਂਤੀ ਹਜ਼ਾਰ ਸਤੱਤਰ ਹੈ। ਜਾਣਕਾਰੀ ਮੁਤਾਬਿਕ ਇਹ ਰੇਲ ਹਾਦਸਾ ਸਵੇਰੇ ਚਾਰ ਵਜੇ ਦੇ ਕਰੀਬ ਰਾਜ ਖਰਸਾਵਾਂ ਵੈਸਟ ਆਊਟਰ ਅਤੇ ਬਾਰਾ ਬੰਬੂ ਸਟੇਸ਼ਨ ਵਿਚਕਾਰ ਵਾਪਰਿਆ। ਰੇਲਵੇ ਮੈਡੀਕਲ ਟੀਮਾਂ ਨੇ ਰਾਹਤ ਤੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਹਨ। ਏਆਰਐਮਈ ਸਟਾਫ ਅਤੇ ਏਡੀਆਰਐਮ ਚੱਕਰਧਰਪੁਰ ਦੇ ਨਾਲ ਸਾਈਟ ਤੇ ਮੌਜੂਦ ਹਨ। ਸਾਰੇ ਜ਼ਖਮੀਆਂ ਨੂੰ ਭਾਰਤੀ ਰੇਲਵੇ ਦੀ ਮੈਡੀਕਲ ਟੀਮ ਨੇ ਮੁੱਢਲੀ ਸਹਾਇਤਾ ਦਿੱਤੀ ਹੈ।
ਝਾਰਖੰਡ ਦੇ ਚੱਕਰਧਰਪੁਰ ਵਿੱਚ ਮੰਗਲਵਾਰ ਤੜਕੇ ਇੱਕ ਰੇਲ ਹਾਦਸਾ ਵਾਪਰ ਗਿਆ। ਟ੍ਰੇਨ ਨੰਬਰ ਬਾਰਾਂ ਹਜ਼ਾਰ ਅੱਠ ਸੌ ਦਸ ਹਾਵੜਾ C S M T express Chakradharpur ਨੇੜੇ ਪਟੜੀ ਤੋਂ ਉਤਰ ਗਈ। ਇਸ ਹਾਦਸੇ 'ਚ ਛੇ ਲੋਕਾਂ ਦੇ ਜ਼ਖਮੀ ਹੋ ਜਾਣ ਦੀ ਖਬਰ ਹੈ। ਘਟਨਾ ਵਿੱਚ ਸ਼ਾਮਿਲ ਲੋਕੋਮੋਟਿਵ ਦਾ ਨੰਬਰ ਸੈਂਤੀ ਹਜ਼ਾਰ ਸਤੱਤਰ ਹੈ। ਜਾਣਕਾਰੀ ਮੁਤਾਬਿਕ ਇਹ ਰੇਲ ਹਾਦਸਾ ਸਵੇਰੇ ਚਾਰ ਵਜੇ ਦੇ ਕਰੀਬ ਰਾਜ ਖਰਸਾਵਾਂ ਵੈਸਟ ਆਊਟਰ ਅਤੇ ਬਾਰਾ ਬੰਬੂ ਸਟੇਸ਼ਨ ਵਿਚਕਾਰ ਵਾਪਰਿਆ। ਰੇਲਵੇ ਮੈਡੀਕਲ ਟੀਮਾਂ ਨੇ ਰਾਹਤ ਤੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਹਨ। ਏਆਰਐਮਈ ਸਟਾਫ ਅਤੇ ਏਡੀਆਰਐਮ ਚੱਕਰਧਰਪੁਰ ਦੇ ਨਾਲ ਸਾਈਟ ਤੇ ਮੌਜੂਦ ਹਨ। ਸਾਰੇ ਜ਼ਖਮੀਆਂ ਨੂੰ ਭਾਰਤੀ ਰੇਲਵੇ ਦੀ ਮੈਡੀਕਲ ਟੀਮ ਨੇ ਮੁੱਢਲੀ ਸਹਾਇਤਾ ਦਿੱਤੀ ਹੈ।